ਜਦੋਂ ਹੀ ਸਬਜ਼ੀ ਮੰਡੀ ਜਾਂਦੇ ਹਾਂ ਤਾਂ ਘਰ ਤੋਂ ਸੋਚ ਕੇ ਜਾਂਦੇ ਹਾਂ ਕਿ ਗੋਭੀ ਬਿਲਕੁਲ ਨਹੀਂ ਲੈ ਕੇ ਆਉਣੀ, ਕਿਉਂਕਿ ਲਗਾਤਾਰ ਕਈ ਦਿਨਾਂ ਤੋਂ ਇਸ ਤਰ੍ਹਾਂ ਹੋ ਰਿਹਾ ਕਿ ਗੋਭੀ ਦਾ ਕੁਛ ਨਾ ਕੁਛ ਬਣਦਾ ਹੀ ਰਹਿੰਦਾ। ਪਰ ਸਰਦੀ ਵਾਲੀ ਇੰਨੀ ਸੋਹਣੀ ਗੋਭੀ ਮੰਡੀ ਵਿੱਚ ਦੇਖ ਕੇ ਬਿਲਕੁਲ ਨਹੀਂ ਰਿਹਾ ਜਾਂਦਾ, ਦਿਲ ਕਰਦਾ ਇਹਦਾ ਕੁਛ ਨਾ ਕੁਛ ਜ਼ਰੂਰ ਬਣਾਈਏ। ਅੱਜ ਆਪਾਂ ਫੇਰ ਲੈ ਆਏ ਜੀ ਗੋਭੀ ਤੇ ਅੱਜ ਆਪਾਂ ਸੋਚਿਆ ਸੋਨੀ ਸਾਹਿਬ ਦੇ ਪਸੰਦ ਦੀ ਸਬਜ਼ੀ ਤਿਆਰ ਕਰਦੇ ਹਾਂ, ਕਿਉਂਕਿ ਇਹ ਸਬਜ਼ੀ ਘਰ ਵਿੱਚ ਬਣੀ ਨੂੰ 6 ਮਹੀਨੇ ਹੋ ਗਏ, ਕਿਉਂਕਿ ਇਹ ਥੋੜ੍ਹੀ ਜਿਹੀ ਆਇਲੀ ਜ਼ਰੂਰ ਹੁੰਦੀ ਹੈ ਪਰ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਨਾ, ਤਾਂ ਇਹਨੂੰ 2-3 ਮਹੀਨਿਆਂ ਵਿੱਚ ਇੱਕ ਵਾਰ ਤਾਂ ਪੱਕਾ ਹੀ ਬਣਾ ਕੇ ਖਾਇਆ ਕਰੋਗੇ। ਇਹਦੇ ਲਈ ਜੀ ਤੁਸੀਂ ਗੋਭੀ ਨੂੰ ਕੱਟ ਲੈਣਾ, ਥੋੜ੍ਹਾ ਜਿਹਾ ਲੰਬੇ ਆਕਾਰ 'ਚ ਕੱਟਿਓ, ਜ਼ਿਆਦਾ ਮੋਟੇ ਫੁੱਲ ਬਿਲਕੁਲ ਨਹੀਂ ਕੱਟਣੇ। ਫਿਰ ਉਹਨੂੰ ਧੋ ਕੇ ਤੁਸੀਂ ਚੰਗੀ ਤਰ੍ਹਾਂ ਸੁਕਾ ਲੈਣਾ। ਕੜਾਹੀ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਫਿਰ ਲਵਾਂਗੇ ਇਹਦੇ ਲਈ ਜੀ 5-6 ਪਿਆਜ਼। ਪਿਆਜ਼ ਦੇ ਵਿਚਕਾਰ ਇਸ ਤਰੀਕੇ ਨਾਲ ਕੱਟ ਲਗਾ ਕੇ ਤੁਸੀਂ ਕੱਟਣੇ ਆ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਤੇਲ ਆਪਣਾ ਜਦੋਂ ਹੀ ਗਰਮ ਹੋ ਗਿਆ, ਫਿਰ ਝਟਪਟ ਵਿੱਚ ਤੁਸੀਂ ਇਹਦੇ ਗੋਭੀ ਪਾ ਦੇਣੀ ਹੈ, ਕਿਉਂਕਿ ਆਪਾਂ ਇਹਨੂੰ ਫਰਾਈ ਕਰਾਂਗੇ। ਜਿਨ੍ਹਾਂ ਨੂੰ ਆਇਲੀ ਸਬਜ਼ੀਆਂ ਬਿਲਕੁਲ ਪਸੰਦ ਨਹੀਂ ਤਾਂ ਬਈ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਨਾ ਬਣਾਇਓ, ਕਿਉਂਕਿ ਬੜੇ ਹੀ ਕਮੈਂਟ ਕਰ ਦਿੰਦੇ ਆ ਕਿ ਇਹਦੇ ਨਾਲ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਜਾਂ ਇਸ ਤਰ੍ਹਾਂ। ਬਈ ਜਿਹਨੂੰ ਜੋ ਵੀ ਪ੍ਰੋਬਲਮ ਹੈ, ਦੇਖੋ ਉਹ ਉਸ ਹਿਸਾਬ ਨਾਲ ਹੀ ਖਾਇਓ। ਤੁਸੀਂ ਗੋਭੀ ਨੂੰ ਉਬਾਲ ਕੇ ਬਣਾ ਸਕਦੇ ਹੋ ਜਾਂ ਵੈਸੇ ਵੀ ਬਣਾ ਸਕਦੇ ਹੋ, ਪਰ ਹਰੇਕ ਤਰੀਕੇ ਦਾ ਵੱਖੋ ਵੱਖਰਾ ਸਵਾਦ ਹੁੰਦਾ ਹੈਗਾ। ਇਹਨੂੰ ਫਰਾਈ ਹੋਣ ਤੇ 10 ਤੋਂ 12 ਮਿੰਟ ਲੱਗ ਜਾਂਦੇ ਹੈ। ਉਸ ਤੋਂ ਬਾਅਦ ਜੀ ਆਪਾਂ ਪਿਆਜ਼ ਵੀ ਤਿਆਰ ਕਰ ਲਏ, ਫਿਰ 4-5 ਕੱਟਾਂਗੇ ਇਹਦੇ ਲਈ ਟਮਾਟਰ, ਉਸੇ ਤਰੀਕੇ ਨਾਲ ਹੀ ਕੱਟ ਲੈਣੇ ਆ ਜਿਵੇਂ ਆਪਾਂ ਪਿਆਜ਼ ਕੱਟੇ ਸੀ। ਗੋਭੀ ਨੂੰ ਤੁਸੀਂ ਫੁੱਲ ਫਲੇਮ ਤੇ ਪਕਾਉਣਾ, ਗੈਸ ਨੂੰ ਮੀਡੀਅਮ ਜਾਂ ਸਲੋ ਬਿਲਕੁਲ ਨਹੀਂ ਕਰਨਾਗਾ। ਗੋਭੀ ਨੂੰ ਉਦੋਂ ਤੱਕ ਹੀ ਫਰਾਈ ਕਰਦੇ ਰਹੋ ਜਦੋਂ ਤੱਕ ਇਹਦਾ ਕਲਰ ਹੈ ਜਿਹੜਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ, ਕਿਉਂਕਿ ਇਸ ਕਲਰ ਤੋਂ ਬਿਨਾਂ ਇਹ ਬਿਲਕੁਲ ਵਧੀਆ ਨਹੀਂ ਲੱਗਦੀ। ਇਹ ਹੋ ਗਈ ਜੀ ਤਿਆਰ, ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਬਹੁਤ ਹੀ ਸੋਹਣਾ ਇਹਨੂੰ ਕਲਰ ਆਇਆ ਹੈਗਾ ਤੇ ਆਪਾਂ ਇਹਨੂੰ ਬਾਹਰ ਪਲੇਟ ਵਿੱਚ ਕੱਢ ਕੇ ਰੱਖ ਲਿਆ। ਹੁਣ ਦੂਸਰੀ ਗੋਭੀ ਨੂੰ ਫਰਾਈ ਕਰਾਂਗੇ, ਪਰ ਉਹਨੂੰ ਫਰਾਈ ਕਰਨ ਤੋਂ ਪਹਿਲਾਂ ਤੁਸੀਂ ਤੇਲ ਨੂੰ 2 ਮਿੰਟ ਤੱਕ ਲਗਾਤਾਰ ਗਰਮ ਕਰ ਲੈਣਾ ਹੈਗਾ। ਇਹਦੇ ਵਿੱਚ ਆਪਾਂ ਆਲੂ ਵੀ ਪਾਏ ਆ ਤੇ ਨਾ ਜ਼ਿਆਦਾ ਉਹ ਪਤਲੇ ਕੱਟੇ ਤੇ ਨਾ ਜ਼ਿਆਦਾ ਮੋਟੇ, ਵਿੱਚ ਹੀ ਆਪਾਂ ਆਲੂ ਫਰਾਈ ਕਰ ਲਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਝਟਪਟ ਫਰਾਈ ਹੋ ਜਾਣ। ਗੋਭੀ ਦੀ ਇਹ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਜਦੋਂ ਬਣਾ ਕੇ ਆਪ ਖਾਓਗੇ ਤਾਂ ਆਪਣੇ ਆਪ ਹੀ ਪਤਾ ਲੱਗ ਜੂਗਾ। 4-5 ਮਹੀਨਿਆਂ ਦੇ ਵਿੱਚ ਇੱਕ ਵਾਰੀ ਤਾਂ ਇਹ ਜਾਇਜ਼ ਹੀ ਹੈ। ਉਸ ਤੋਂ ਬਾਅਦ ਜੀ ਥੋੜ੍ਹਾ ਜਿਹਾ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ ਤੇ ਉਹਦੇ ਵਿੱਚ ਹੀ ਭੁੰਨਾਂਗੇ ਜੀਰਾ ਤੇ ਫਿਰ ਪਾਵਾਂਗੇ ਆਪਾਂ ਅਦਰਕ ਲਸਣ, ਜਿਹਨੂੰ ਆਪਾਂ ਬਿਲਕੁਲ ਛੋਟਾ ਛੋਟਾ ਕੱਟ ਲਿਆ।
ਹੌਲੀ ਹੌਲੀ ਹਿਲਾਉਂਦੇ ਜਾਵਾਂਗੇ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਦੋ ਤਿੰਨ ਪਾਵਾਂਗੇ ਤੇਜ ਪੱਤੇ, ਕਿਉਂਕਿ ਇਹ ਥੋੜੇ ਜਿਹੇ ਛੋਟੇ ਸੀ। ਫਿਰ ਪਾਈਏ ਜੀ ਦਾਲਚੀਨੀ, ਵੱਡੀ ਇਲਾਇਚੀ ਤੇ ਦੋ ਪਾਈਆਂ ਲਾਲ ਸੁੱਕੀਆਂ ਮਿਰਚਾਂ, ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਤੋੜ ਮਰੋੜ ਲਿਆ। ਉਸ ਤੋਂ ਬਾਅਦ ਜਦੋਂ ਇਹ ਹਲਕੇ ਜਿਹੇ ਪੱਕ ਗਏ ਤਾਂ ਵਿੱਚ ਪਾ ਦਾਂਗੇ ਢੇਰ ਸਾਰੇ ਪਿਆਜ਼। ਹੌਲੀ ਹੌਲੀ ਪਕਾਉਂਦੇ ਜਾਵਾਂਗੇ, ਕਿਉਂਕਿ ਜੇ ਜ਼ਿਆਦਾ ਤੇਜ਼ ਗੈਸ ਕਰੋਗੇ ਤਾਂ ਇਹ ਜਲ ਜਾਣਗੇ। ਕਲਰ ਇੰਨਾ ਸੋਹਣਾ ਆਊਗਾ ਸਲੋ ਫਲੇਮ ਤੇ ਕਿ ਗੋਭੀ ਤੁਹਾਨੂੰ ਪਤਾ ਹੀ ਲੱਗ ਜੂ ਕਿੰਨੀ ਵਧੀਆ ਬਣੀ ਹੈ। ਫਿਰ ਵਿੱਚ ਪਾਵਾਂਗੇ ਦੋ ਛੋਟੀ ਇਲਾਇਚੀ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ ਹੈਗਾ। ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ ਤੇ ਫਿਰ ਵਿੱਚ ਪਾ ਦਾਂਗੇ ਢੇਰ ਸਾਰੇ ਕੱਟੇ ਹੋਏ ਟਮਾਟਰ। ਇਹ ਸਬਜ਼ੀ ਵਿੱਚ ਸਮਾਨ ਹੈ ਜਿਹੜਾ ਥੋੜਾ ਜਿਹਾ ਜ਼ਿਆਦਾ ਹੀ ਖੁੱਲਾ ਪੈਂਦਾ, ਕਿਉਂਕਿ ਫੇਰ ਹੀ ਸਬਜ਼ੀ ਦੇਖਣ ਵਿੱਚ ਵੀ ਇੰਨੀ ਸੋਹਣੀ ਲੱਗਦੀ ਹੈ ਤੇ ਖਾਣ ਵਿੱਚ ਵੀ ਬੜੀ ਟੇਸਟੀ ਲੱਗਦੀ ਹੈ। ਜਦੋਂ ਹੀ ਟਮਾਟਰ ਆਪਣੇ ਹਲਕੇ ਜਿਹੇ ਮੈਸ਼ ਹੋ ਗਏ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਾਦੇ ਜਿਹੇ ਮਸਾਲੇ, ਜਿਹਦੇ ਵਿੱਚ ਆਪਾਂ ਪਾਇਆ ਨਮਕ, ਹਲਦੀ, ਮਿਰਚ, ਮਸਾਲਾ, ਧਨੀਆ ਪਾਊਡਰ। ਬਸ ਇਹੀ ਚੀਜ਼ਾਂ ਪਾਈਆਂ ਜਿਹੜੀਆਂ ਆਪਾਂ ਘਰ ਵਿੱਚ ਆਮ ਸਬਜ਼ੀਆਂ ਵਿੱਚ ਵਰਤਦੇ ਹਾਂ। ਰੰਗ ਵਾਲੀ ਮਿਰਚ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ। ਥੋੜਾ ਜਿਹਾ ਬਿਲਕੁਲ ਪਾਣੀ ਪਾਵਾਂਗੇ, ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। 2-4 ਮਿੰਟਾਂ ਲਈ ਇਸੇ ਤਰ੍ਹਾਂ ਹੀ ਪਕਾਉਂਦੇ ਜਾਵਾਂਗੇ। ਇਹਦੇ ਵਿੱਚ ਆਪਾਂ ਇੱਥੇ ਤੇਲ ਘੱਟ ਰੱਖਿਆ ਸੀ, ਕਿਉਂਕਿ ਆਪਾਂ ਗੋਭੀ ਫਰਾਈ ਕੀਤੀ ਹੈ। ਜਦੋਂ ਵਿੱਚ ਮਿਕਸ ਕਰਾਂਗੇ ਤਾਂ ਤੇਲ ਨੇ ਆਪਣੇ ਆਪ ਹੀ ਸਬਜ਼ੀ ਦੇ ਉੱਪਰ ਆ ਜਾਣਾ ਹੈਗਾ। ਇਸ ਲਈ ਤੁਸੀਂ ਇੱਥੇ ਇਸੇ ਤਰੀਕੇ ਨਾਲ ਹੀ ਪਕਾਉਂਦੇ ਜਾਇਓ। ਮਸਾਲਿਆਂ ਦੀ ਖੁਸ਼ਬੂ ਇੱਥੇ ਬੜੀ ਸੋਹਣੀ ਆਊਗੀ। ਨਮਕ ਮਿਰਚ ਪਾਉਣ ਤੋਂ ਬਾਅਦ ਤੁਸੀਂ 4-5 ਮਿੰਟ ਇਹਨੂੰ ਲਗਾਤਾਰ ਪਕਾਉਂਦੇ ਜਾਣਾ, ਤਾਂ ਕਿ ਜਿਹੜੇ ਟਮਾਟਰ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਜਾਣ। ਫਿਰ ਉੱਪਰ ਪਾਈਏ ਜੀ ਆਪਾਂ ਮੇਥੀ, ਇਹਦੇ ਨਾਲ ਇਹਦੀ ਖੁਸ਼ਬੂ ਹੋਰ ਜ਼ਿਆਦਾ ਵੱਧ ਜੂਗੀ। ਇਹ ਛੋਟੀਆਂ ਛੋਟੀਆਂ ਚੀਜ਼ਾਂ ਪਾਉਣ ਨਾਲ ਹੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਆਪਣਾ ਜਿਹੜਾ ਇਹ ਮਸਾਲਾ ਸੀ ਸੁੱਕਾ ਜਿਹਾ ਬਿਲਕੁਲ ਤਿਆਰ ਹੋ ਗਿਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਹੁਣ ਗੋਭੀ। ਗੋਭੀ ਕੱਲੀ ਵਿੱਚ ਪਾ ਲਿਓ। ਜਿਹੜਾ ਥਾਲੀ ਵਗੈਰਾ ਨਾਲ ਤੇਲ ਲੱਗਿਆ, ਉਹਨੂੰ ਤੁਸੀਂ ਪਹਿਲਾਂ ਵਾਲੇ ਬਰਤਨ ਵਿੱਚ ਹੀ ਕੱਢ ਕੇ ਰੱਖ ਲਿਓ, ਜਿਹਦੇ ਵਿੱਚ ਆਪਾਂ ਪਹਿਲਾਂ ਫਰਾਈ ਕੀਤਾ ਹੋਇਆ ਤੇਲ ਕੱਢਿਆ ਸੀ, ਤੇ ਇਹਨੂੰ ਸਾਰੀ ਨੂੰ ਆਪਾਂ ਮਿਕਸ ਕਰਾਂਗੇ। ਪਰ ਇਹਨੂੰ ਮਿਕਸ ਕਰਨ ਦਾ ਤਰੀਕਾ, ਕਿਉਂਕਿ ਇੱਥੇ ਗੋਭੀ ਹੈ ਜਿਹੜੀ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈ ਤੇ ਉਹ ਜੇ ਆਪਾਂ ਜ਼ਿਆਦਾ ਹੀ ਕੜਛੀਆਂ ਵਗੈਰਾ ਮਾਰੀ ਗਏ ਤਾਂ ਬਿਲਕੁਲ ਘੁਲ ਜਾਣਾ ਉਹਨੇ। ਤੇ ਇਸੇ ਤਰੀਕੇ ਨਾਲ ਦੇਖੋ, ਤੁਸੀਂ ਕਿਸੇ ਵੀ ਛਣਨੀ ਵਗੈਰਾ ਨਾਲ ਲੈ ਕੇ ਤੇ ਉਹਨੂੰ ਇਸ ਤਰੀਕੇ ਨਾਲ ਮਿਕਸ ਕਰਦੇ ਜਾਣਾ। ਹੌਲੀ ਹੌਲੀ ਇਹਦੇ ਤੇ ਬਹੁਤ ਸੋਹਣਾ ਕਲਰ ਆ ਜਾਊਗਾ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਗੋਭੀ ਬਣ ਕੇ ਤਿਆਰ ਹੋ ਜੂਗੀ। ਮੰਨਿਆ ਕਿ ਆਪਾਂ ਇਹੋ ਜਿਹੀਆਂ ਚੀਜ਼ਾਂ ਡੇਲੀ ਨਹੀਂ ਖਾ ਸਕਦੇ, ਪਰ ਕਈ ਵਾਰ ਬੱਚਿਆਂ ਦੇ ਬਰਥਡੇ ਵਗੈਰਾ, ਪਾਰਟੀਆਂ, ਜਾਂ ਨਿੱਕੇ ਮੋਟੇ ਫੰਕਸ਼ਨਾਂ ਤੇ ਆਪਾਂ ਘਰ ਦੇ ਵਿੱਚ ਸਮਾਨ ਤਿਆਰ ਕਰਦੇ ਹਾਂ, ਤਾਂ ਇਸ ਤਰ੍ਹਾਂ ਦੀਆਂ ਸਬਜ਼ੀਆਂ ਬਣਾ ਕੇ ਮਜ਼ੇ ਨਾਲ ਖਾ ਸਕਦੇ ਹਾਂ। ਉੱਪਰ ਪਾਵਾਂਗੇ ਜੀ ਹਰਾ ਹਰਾ ਧਨੀਆ। ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਜਦੋਂ ਹੀ ਗੋਭੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੀ, ਤਾਂ 1-2 ਮਿੰਟ ਲਈ ਤੁਸੀਂ ਗੈਸ ਦੀ ਫਲੇਮ ਹੈ ਜਿਹੜੀ ਸਲੋ ਰੱਖਿਓ ਤੇ ਇਹਨੂੰ ਇਸੇ ਤਰ੍ਹਾਂ ਹੀ ਪਕਾ ਲਿਓ ਤਾਂ ਕਿ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਹੋ ਜੇ। ਫਿਰ ਆਪਾਂ ਜੀ ਕੱਟੀਆਂ 2-4 ਹਰੀਆਂ ਮਿਰਚਾਂ ਤੇ ਇਹਨਾਂ ਦੇ ਉੱਪਰ ਰੱਖਤੀਆਂ। ਦੇਖੋ, ਦੇਖਣ ਵਿੱਚ ਕਿੰਨੀ ਜ਼ਿਆਦਾ ਸੋਹਣੀ ਇਹ ਸਬਜ਼ੀ ਲੱਗ ਰਹੀ ਹੈ, ਪਰ ਉਸ ਤੋਂ ਵੱਧ ਕਿਤੇ ਜ਼ਿਆਦਾ ਟੇਸਟੀ ਹੈ। ਸਬਜ਼ੀ ਨੂੰ ਬਣਨ ਤੋਂ ਬਾਅਦ ਤੁਸੀਂ ਜਦੋਂ ਵੀ ਦੁਬਾਰਾ ਇਹਨੂੰ ਗਰਮ ਕਰਨਾ ਹੋਵੇ ਤਾਂ ਮਾਈਕ੍ਰੋਵੇਵ 'ਚ ਕਰਿਓ, ਇਹਨੂੰ ਕੜਾਈ ਵਿੱਚ ਨਾ ਕਰਿਓ, ਕਿਉਂਕਿ ਇਹ ਸਬਜ਼ੀ ਹੈ ਬਿਲਕੁਲ ਜਿਹੜੀ ਹੈਗੀ ਹੈ ਘੁਲ ਜਾਣੀ ਹੈਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।